ਤਾਂ ਇੱਕ ਵਾਰ ਫਿਰ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਭਾਰਤ ਦੇ ਏਅਰ ਡਿਫੈਂਸ ਸਿਸਟਮ ਨੇ ਤਮਾਮ ਹਮਲੇ ਨੂੰ ਰੋਕ ਦਿੱਤਾ ਗਿਆ। ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ 8 ਮਿਜ਼ਾਈਲਾਂ ਸੁੱਟੀਆਂ ਗਈਆਂ, ਪਰ S-400 air defence system ਦੇ ਵੱਲੋਂ ਇਹਨਾਂ ਮਿਜ਼ਾਈਲਾਂ ਨੂੰ ਮਾਰ ਗਿਰਾਇਆ। ਅਤੇ ਇਸ ਦੇ ਨਾਲ ਸਭ ਤੋਂ ਵੱਡੀ ਖਬਰ ਇਹ ਆ ਰਹੀ ਹੈ ਕਿ F-16 Pakistan ਦਾ ਫਾਈਟਰ ਜੈਟ ਵੀ ਭਾਰਤ ਨੇ ਡੇਗ ਲਿਆ। ਇਹ ਬਹੁਤ ਵੱਡੀ ਖਬਰ ਆ ਭਾਰਤ ਦੀ ਕਾਮਯਾਬੀ ਦੇ ਲਈ। ਭਾਰਤ ਦਾ ਏਅਰ ਡਿਫੈਂਸ ਸਿਸਟਮ ਲਗਾਤਾਰ ਜਦੋਂ ਤੋਂ ਰਾਤ ਤੋਂ ਹੀ, ਕੱਲ ਬੀਤੀ ਰਾਤ ਵੀ ਜਿਹੜਾ ਪਾਕਿਸਤਾਨ ਦੇ ਵੱਲੋਂ 15 ਜਗ੍ਹਾ ਨੂੰ, 15 ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਰਾਤ ਵੀ ਏਅਰ ਡਿਫੈਂਸ ਸਿਸਟਮ ਨੇ ਐਕਟਿਵ ਸੀ, ਤਾਂ ਉਸਦੇ ਵੱਲੋਂ ਤਮਾਮ ਮਿਜ਼ਾਈਲਾਂ ਨੂੰ ਹਵਾ ਦੇ ਵਿੱਚ ਹੀ ਡਿਫਿਊਜ਼ ਕਰ ਦਿੱਤਾ ਗਿਆ ਸੀ, ਹਵਾ ਦੇ ਵਿੱਚ ਨਿਊਟਰਲਾਈਜ਼ ਕਰ ਦਿੱਤਾ ਗਿਆ ਸੀ। ਤਾਂ ਹੁਣ ਇੱਕ ਵਾਰ ਫਿਰ ਜੰਮੂ ਕਸ਼ਮੀਰ ਪਠਾਨਕੋਟ ਏਅਰਬੇਸ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਭਾਰਤ ਦੇ ਏਅਰ ਕੋਸ਼ਿਸ਼ ਕੀਤੀ ਗਈ ਹੈ ਪਾਕਿਸਤਾਨ ਦੇ ਵੱਲੋਂ, ਤਾਂ ਉਸ ਨੂੰ ਭਾਰਤ ਨੇ ਬੜਾ ਹੀ ਕਰਾਰਾ ਜਵਾਬ ਦਿੱਤਾਗਾ। ਸਿਮਰਜੋਤ ਸਿੰਘ ਮੱਕੜ ਵੀ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਵੀ ਅੱਗੇ ਅਪਡੇਟ ਲੈਣੇ ਆ ਕਿ ਕੀ ਕੁਝ ਪੂਰੇ ਮਾਮਲੇ 'ਚ ਅਪਡੇਟ ਆ, ਕਿਉਂਕਿ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ। ਤੇ ਅਸੀਂ ਸਭ ਤੋਂ ਪਹਿਲਾਂ ਨਾਲ ਇਹ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੀ WhatsApp ਜਾਂ ਸੋਸ਼ਲ ਮੀਡੀਆ ਦੀ ਖਬਰ ਆ ਰਹੀ ਆ, ਜਾਣਕਾਰੀ ਨੂੰ ਬਿਨਾਂ ਸੋਚੇ ਸਮਝੇ, ਬਿਨਾਂ ਸਟੀਕ ਕੀਤੇ, ਜਾਂਚ ਪਰਖ ਤੋਂ ਸ਼ੇਅਰ ਨਾ ਕਰੋ। ਬਹੁਤ ਸਾਰੀਆਂ ਝੂਠੀਆਂ ਖਬਰਾਂ, ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਸਿਮਰਜੋਤ ਸਿੰਘ ਮੱਕੜ ਮੇਰੇ ਨਾਲ ਨੇ। ਮੱਕੜ ਸਾਹਿਬ, ਕੀ ਕੁਝ ਅਪਡੇਟ ਆ? ਜੰਮੂ ਕਸ਼ਮੀਰ, ਪਠਾਨਕੋਟ ਤੇ ਰਾਜਸਥਾਨ ਵੱਖ-ਵੱਖ ਇਲਾਕਿਆਂ 'ਚ, ਪੰਜਾਬ 'ਚ ਬਲੈਕਆਊਟ ਕਰ ਦਿੱਤਾ ਗਿਆ।
ਦੇਖੋ, ਮੈਂ ਸਿਲਸਿਲੇਵਾਰ ਸਾਰੇ ਅਪਡੇਟਸ ਦਰਸ਼ਕਾਂ ਦੇ ਨਾਲ ਸਾਂਝੇ ਕਰਦਾ, ਪਰ ਮੈਂ ਫਿਰ ਤੁਹਾਡੇ ਤਰ੍ਹਾਂ ਇੱਕ ਅਪੀਲ ਕਰ ਰਿਹਾ ਕਿ ਪੈਨਿਕ ਨਾ ਕ੍ਰੀਏਟ ਕੀਤਾ ਜਾਵੇ ਔਰ ਖਾਸ ਤੌਰ ਤੇ ਮੀਡੀਆ ਅਦਾਰਿਆਂ ਦੇ ਵੱਲੋਂ ਚੀਕ ਚੀਕ ਕੇ ਜਿਸ ਤਰ੍ਹਾਂ ਦੀ ਰਿਪੋਰਟਿੰਗ ਕੀਤੀ ਜਾ ਰਹੀ ਹੈ, ਉਸ ਤੋਂ ਗੁਰੇਜ਼ ਕੀਤਾ ਜਾਵੇ। ਅਸੀਂ ਸਟੀਕ ਤੇ ਬਿਲਕੁਲ ਰਾਈਟ ਇਨਫੋਰਮੇਸ਼ਨ ਲੋਕਾਂ ਤੱਕ, ਸਾਡੇ ਸੁਣਨ ਵਾਲਿਆਂ ਤੱਕ ਪਹੁੰਚਾਉਣ ਦੇ ਲਈ ਵਚਨਬੱਧ ਹਾਂ। ਤਕਰੀਬਨ 8:33 ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਅਮਰੀਕਾ ਦੇ ਵਿਦੇਸ਼ ਮੰਤਰੀ ਦੇ ਨਾਲ ਜੋ ਗੱਲਬਾਤ ਕੀਤੀ ਸੀ, ਉਹਦਾ ਬਿਊਰਾ, ਉਹਦਾ ਜਿਹੜਾ ਡਿਟੇਲ ਸੀਗੀਆਂ, ਉਹ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ ਸੀ। ਔਰ ਕਿਉਂਕਿ ਕੱਲ ਪਾਕਿਸਤਾਨ ਨੇ ਕੱਲ ਰਾਤ ਜਦੋਂ ਏਅਰ ਅਟੈਕਸ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਭਾਰਤ ਨੇ ਉਹ ਨਿਊਟਰਲਾਈਜ਼ ਕੀਤੇ। ਫਿਰ ਅੱਜ ਤੜਕੇ ਭਾਰਤ ਨੇ ਪਾਕਿਸਤਾਨ ਦੇ ਉੱਤੇ ਏਅਰ ਅਟੈਕਸ ਕੀਤੇ ਸੀ, ਜਿਹਦੇ ਵਿੱਚ ਰਾਵਲਪਿੰਡੀ ਦਾ ਸਟੇਡੀਅਮ ਹੋ ਗਿਆ ਜਾਂ ਫਿਰ ਏਅਰ ਬੇਸ ਜਿਹੜਾ ਸੀਗਾ ਪਾਕਿਸਤਾਨ ਦਾ ਲਾਹੌਰ ਵਾਲਾ, ਉਹਦੇ ਦੇ ਉੱਤੇ ਅਟੈਕ ਹੋਇਆ। ਤਾਂ ਉਸ ਤੋਂ ਬਾਅਦ ਸ਼ਾਮ ਨੂੰ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀਗੀਆਂ ਕਿ ਪਾਕਿਸਤਾਨ ਸ਼ਾਇਦ ਰਿਟੈਲੀਏਟ ਕਰੂਗਾ। ਭਾਰਤੀ ਸੈਨਾ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਦੁਬਾਰਾ ਔਰ ਭਾਰਤੀ ਸਰਕਾਰ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਸਾਂਝੇ ਤੌਰ ਤੇ ਕੀਤੀ ਗਈ, ਉਹਦੇ 'ਚ ਕਿਹਾ ਗਿਆ ਸੀਗਾ ਕਿ ਅਸੀਂ ਪਹਿਲ ਨਹੀਂ ਕੀਤੀ ਮਿਲਟਰੀ ਸਟੇਸ਼ਨ ਦੇ ਉੱਤੇ ਕਿਸੇ ਤੇ ਅਟੈਕ ਕਰਕੇ, ਤਾਂ ਪਾਕਿਸਤਾਨ ਕਿਸੇ ਵੀ ਮਿਲਟਰੀ ਸਟੇਸ਼ਨ ਨੂੰ ਜੇਕਰ ਟਾਰਗੇਟ ਕਰੂਗਾ ਤਾਂ ਉਹਦਾ ਜਵਾਬ ਦਿੱਤਾ ਜਾਊਗਾ। ਹੁਣ ਇਹ ਕਿਆਸਰਾਈ ਸੀਗੀ ਕਿ ਅੱਜ ਰਾਤ ਪਾਕਿਸਤਾਨ ਕੁਛ ਨਾ ਕੁਛ ਕਰ ਸਕਦਾ ਹੈ। ਉਹੀ ਗੱਲ ਹੋਈ ਹੈ।
ਇੱਕ ਇੱਕ ਕਰਕੇ ਮੈਂ ਚੀਜ਼ਾਂ ਨੂੰ ਸਮਝਾਉਣ ਦੀ ਕੋਸ਼ਿਸ਼, ਰਾਜਦੀਪ, ਕਰੂੰਗਾ। ਮੈਂ ਚਾਹੂੰਗਾ ਕਿ ਬੜੇ ਠਹਿਰਾਵ, ਤਹੱਮਲ ਤੇ ਬੜੇ ਆਰਾਮ ਦੇ ਨਾਲ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਹੋ ਇਹ ਰਿਹਾ ਕਿ ਬਹੁਤ ਉੱਚੀ ਉੱਚੀ ਰੌਲਾ ਪਾ ਕੇ ਐਕਸਾਈਟਮੈਂਟ ਦੇ ਵਿੱਚ ਜਿਹੜੀ ਨਿਊਜ਼ ਦਿੱਤੀ ਜਾ ਰਹੀ ਹੈ, ਉਹਦਾ ਨੁਕਸਾਨ, ਪੈਨਿਕ ਕ੍ਰੀਏਟ ਹੋ ਰਿਹਾ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ।
ਜੀ।
ਸਭ ਤੋਂ ਪਹਿਲਾਂ 1 ਘੰਟਾ ਪਹਿਲਾਂ, ਹੁਣ ਤੋਂ ਤਕਰੀਬਨ 8:30-35 ਮਿੰਟ ਦੇ ਅਰਾਊਂਡ, ਕਿਉਂਕਿ 8:33 ਦਾ ਮੈਂ ਤੁਹਾਨੂੰ ਜ਼ਿਕਰ ਕੀਤਾ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਜਿਹੜੀ ਵਿਦੇਸ਼ ਮੰਤਰੀ, ਅਮਰੀਕਾ ਦੇ ਵਿਦੇਸ਼ ਮੰਤਰੀ ਹੈ ਜਿਹੜੇ ਮਾਰਕੋ ਰੂਬੀਓ ਦੇ ਨਾਲ ਗੱਲਬਾਤ ਕੀਤੀ ਸੀਗੀ।
ਜੀ।
ਉਸ ਤੋਂ ਬਾਅਦ ਇਹ ਐਕਸਪੈਕਟਡ ਇਹ ਸੀਗਾ ਕਿ ਸ਼ਾਇਦ ਪਾਕਿਸਤਾਨ ਵੇਟ ਕਰੂਗਾ, ਪਰ ਪਾਕਿਸਤਾਨ ਦੇ ਵੱਲੋਂ ਵੀ ਆਪਦੀ ਇੱਕ ਵਾਰ ਟੈਕਟਿਕ ਜਿਹੜੀ ਹੈ ਵਰਤੀ ਗਈ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਆਰਐਸਪੁਰਾ ਸੈਕਟਰ ਦੇ ਵਿੱਚ, ਹੁਣ ਤੋਂ 1 ਘੰਟਾ ਪਹਿਲਾਂ ਆਰਐਸਪੁਰਾ ਸੈਕਟਰ ਦੇ ਵਿੱਚ ਗੋਲੀਬਾਰੀ ਸ਼ੁਰੂ ਕਰ ਦਿੱਤੀ।
ਜੀ।
ਸ਼ੈਲਿੰਗ ਸ਼ੁਰੂ ਹੁੰਦੀ ਹੈ ਆਰਐਸਪੁਰਾ ਸੈਕਟਰ ਦੇ ਵਿੱਚ, ਭਾਰੀ ਸ਼ੈਲਿੰਗ ਸ਼ੁਰੂ ਹੁੰਦੀ ਹੈ ਔਰ ਉੱਥੇ ਧਮਾਕੇ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੁੰਦੀਆਂ ਔਰ ਆਰਐਸਪੁਰਾ ਸੈਕਟਰ ਦੇ ਲੋਕਾਂ ਦੇ ਵਿੱਚ ਉੱਥੇ ਪੈਨਿਕ ਕ੍ਰੀਏਟ ਹੁੰਦਾ। ਨਾਲ ਦੀ ਨਾਲ ਉਸ ਤੋਂ ਤਕਰੀਬਨ 5 ਮਿੰਟ ਬਾਅਦ ਕਿਸ਼ਤਵਾੜ ਦੇ ਵਿੱਚ ਸਾਇਰਨ ਵੱਜਦੇ ਆ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਬਲੈਕਆਊਟ ਹੋ ਜਾਂਦਾ ਹੈ। ਕਿਸ਼ਤਵਾੜ ਦੇ ਵਿੱਚ ਇਹ ਖਬਰਾਂ ਆਣੀਆਂ ਸ਼ੁਰੂ ਹੋ ਜਾਂਦੀਆਂ ਕਿ ਕਿਸ਼ਤਵਾੜ ਤੇ ਵੀ ਸ਼ੈਲਿੰਗ ਸ਼ੁਰੂ ਹੋਈ ਹੈ।
ਜੀ।
ਗਰਾਊਂਡ ਦੇ ਉੱਤੇ ਪਾਕਿਸਤਾਨ ਦੇ ਵੱਲੋਂ ਸ਼ੈਲਿੰਗ ਕ੍ਰਾਸ ਬਾਰਡਰ ਸ਼ੁਰੂ ਕਰ ਦਿੱਤੀ ਗਈ। ਜਿਵੇਂ ਜਿਵੇਂ ਪੁੰਛ ਦੇ ਵਿੱਚ ਸ਼ੈਲਿੰਗ ਕੀਤੀ ਗਈ ਸੀ, ਉਸੇ ਤਰ੍ਹਾਂ ਦੀ ਸ਼ੈਲਿੰਗ, ਉਸੇ ਤਰ੍ਹਾਂ ਦੀ ਗੋਲੀਬਾਰੀ ਜਿਹੜੀ ਗਰਾਊਂਡ ਤੇ ਹੋਈ ਔਰ ਵਿਦਇਨ ਮਿੰਟਸ ਇਹ ਖਬਰ ਆਉਂਦੀ ਹੈ ਕਿ ਜੰਮੂ ਤੇ ਪਠਾਨਕੋਟ ਦੇ ਉੱਤੇ ਏਅਰ ਸਟ੍ਰਾਈਕ ਪਾਕਿਸਤਾਨ ਦੇ ਵੱਲੋਂ ਕੀਤੀ ਗਈ। ਤਾਂ ਪੈਰਲਲ ਅਟੈਕ ਜਿਹੜਾ ਤੁਸੀਂ ਜਿਹੜੀ ਗੱਲ ਆਪਾਂ ਕਰ ਰਹੇ ਸੀਗੇ, ਪੈਰਲਲ ਅਟੈਕ ਹੁੰਦਾ ਕਿ ਜੰਮੂ ਔਰ ਪਠਾਨਕੋਟ ਦੇ ਏਅਰ ਫੋਰਸ ਸਟੇਸ਼ਨ ਤੇ ਡਰੋਨ ਦੇ ਨਾਲ ਅਟੈਕ ਹੁੰਦਾ ਹੈ। ਤਾਂ ਜਿਵੇਂ ਹੀ ਪਠਾਨਕੋਟ ਦੇ ਏਅਰ ਫੋਰਸ ਸਟੇਸ਼ਨ ਤੇ ਅਟੈਕ ਹੁੰਦਾ, ਤਾਂ ਜਿਹੜਾ ਭਾਰਤੀ ਡਿਫੈਂਸ ਸਿਸਟਮ ਹੈ, ਜਿਹਦਾ ਆਪਾਂ ਅੱਜ ਸਵੇਰ ਤੋਂ ਜ਼ਿਕਰ ਕਰਦੇ ਆ ਰਹੇ ਹਾਂ, ਉਹਦੇ ਵੱਲੋਂ ਇੰਟਰਸੈਪਟ ਕਰਕੇ ਸਾਰੇ ਡਰੋਨਸ ਨੂੰ ਪਠਾਨਕੋਟ ਏਅਰ ਬੇਸ ਤੇ ਜਿਹੜਾ ਅਟੈਕ ਹੋਇਆ ਉਹਨਾਂ ਨੂੰ ਨਿਊਟਰਲਾਈਜ਼ ਕੀਤਾ ਗਿਆ।
ਜੀ।
ਉਹ ਸਾਰੇ ਦੇ ਸਾਰੇ ਜਿਹੜੇ ਪਾਕਿਸਤਾਨ ਦੇ ਡਰੋਨਸ ਹੈ, ਉਹਨਾਂ ਨੂੰ ਮਾਰ ਦਿੱਤਾ ਗਿਆ, ਸਿੱਟ ਦਿੱਤਾ ਗਿਆ ਹੇਠਾਂ।
ਜੀ।
ਉਸ ਤੋਂ ਬਾਅਦ ਇਹ ਖਬਰ ਆਉਂਦੀ ਹੈ ਕਿ ਤਕਰੀਬਨ ਜਿਹੜਾ ਮੈਚ ਚੱਲ ਰਿਹਾ ਸੀਗਾ, ਇੱਕ ਤੁਹਾਨੂੰ ਇਹ ਵੀ ਮੈਂ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿੰਨਾ, ਧਰਮਸ਼ਾਲਾ ਦੇ ਵਿੱਚ IPL ਦਾ ਮੈਚ ਜਿਹੜਾ ਚੱਲ ਰਿਹਾ ਸੀਗਾ, ਉਸ ਮੈਚ ਨੂੰ ਵੀ ਰੋਕਿਆ ਗਿਆ, ਉਸ ਮੈਚ ਨੂੰ ਵਿੱਚੇ ਰੋਕ ਦਿੱਤਾ ਗਿਆ। ਸ਼ੁਰੂ ਦੇ ਵਿੱਚ ਇਹ ਖਬਰ ਆਈ ਕਿ ਸ਼ਾਇਦ ਦੋ ਟਾਵਰ ਉਹਦੇ ਚੱਲ ਨਹੀਂ ਰਹੇ ਔਰ ਟਾਵਰ ਚੱਲਣ ਨਾ ਕਰਕੇ ਮੈਚ ਦੀ ਦੇਰੀ ਹੈ, ਪਰ ਤੁਰੰਤ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜੇ ਉੱਥੇ ਸਪੈਸ਼ਲ ਗੇਟਸ ਬਣੇ ਨੇ, ਇਵੈਕੂਏਸ਼ਨ ਗੇਟਸ, ਉਹਨਾਂ ਨੂੰ ਖੋਲ੍ਹ ਦਿੱਤਾ ਗਿਆ।
ਜੀ।
ਗਰਾਊਂਡ ਦੇ ਵਿੱਚ ਲੋਕਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਤੁਰੰਤ ਗਰਾਊਂਡ ਨੂੰ ਖਾਲੀ ਕਰ ਦਿਓ ਔਰ ਮੈਚ ਨੂੰ ਰੱਦ ਕਰ ਦਿੱਤਾ ਗਿਆ, ਮੈਚ ਨੂੰ ਬੰਦ ਕਰ ਦਿੱਤਾ ਗਿਆ ਔਰ ਤੁਰੰਤ ਜਿਹੜੇ ਪਲੇਅਰਸ ਹੈ ਉਹਨਾਂ ਨੂੰ ਉੱਥੋਂ ਇਵੈਕੂਏਟ ਕਰਨ ਦੇ ਹੁਕਮ ਦੇ ਦਿੱਤੇ ਗਏ। ਧਰਮਸ਼ਾਲਾ ਪ੍ਰਸ਼ਾਸਨ ਦੇ ਵੱਲੋਂ। ਔਰ ਇਸ ਦੇ ਨਾਲ ਹੀ ਨਾਲ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਹਿਮਾਚਲ ਪ੍ਰਦੇਸ਼ ਸਰਕਾਰ ਵੱਲੋਂ ਤੁਰੰਤ ਐਕਸ਼ਨ ਲਿਆ ਗਿਆ ਜਿਵੇਂ ਹੀ ਜੰਮੂ ਤੇ ਜਿਵੇਂ ਹੀ ਪਠਾਨਕੋਟ ਦੇ ਵਿੱਚ ਇਹ ਅਟੈਕ ਹੁੰਦਾ ਹੈ। ਹੁਣ ਤੁਸੀਂ ਗੱਲ ਕਰ ਰਹੇ ਸੀਗੇ ਕਿ ਪਠਾਨਕੋਟ ਏਅਰ ਬੇਸ ਤੇ ਹੋਏ ਜਿਹੜੇ ਡਰੋਨ ਸੀਗੇ, ਉਹਦਾ ਮੈਂ ਜਾਣਕਾਰੀ ਰਾਜਦੀਪ ਦੇ ਦੇਣਾ ਚਾਹੁੰਦਾ। ਉਹ ਡਰੋਨਸ ਜਿਹੜੇ ਹੈ ਸਾਰੇ ਦੇ ਸਾਰੇ ਨਿਊਟਰਲਾਈਜ਼ ਕਰ ਦਿੱਤੇ ਗਏ ਹੈ।
ਮੱਕੜ ਸਾਹਿਬ, ਤੁਹਾਨੂੰ ਇੱਥੇ ਟੋਕਣਾ ਚਾਹੁੰਦਾ, ਬਟ ਇੱਕ ਜਾਣਕਾਰੀ ਮੈਂ ਜ਼ਰੂਰ ਦਰਸ਼ਕ ਇਸ ਚੀਜ਼ ਨੂੰ ਸੁਣਨਾ ਚਾਹੁੰਦੇ ਆ।
ਪੰਜਾਬ ਦੇ ਵਿੱਚ ਮੈਂ
ਹਾਲਾਂਕਿ ਕੁਝ ਚੈਨਲਾਂ ਦੇ ਵੱਲੋਂ, ਮੀਡੀਆ ਅਦਾਰਿਆਂ ਦੇ ਵੱਲੋਂ ਇਹ ਖਬਰਾਂ ਸਟਾਰਟਿੰਗ 'ਚ ਪਬਲਿਸ਼ ਕਰ ਦਿੱਤੀਆਂ ਗਈਆਂ ਸੀ ਕਿ ਵੈਸ਼ਨੂ ਮੰਦਿਰ ਦੇ ਉੱਤੇ ਵੀ ਹਮਲਾ ਹੋਇਆ, ਉਹਦੀ ਕਿੰਨੀ ਸੱਚਾਈ ਹੈ?
ਨਹੀਂ, ਇਹ ਗਲਤ ਖਬਰ ਹੈ, ਬਿਲਕੁਲ ਗਲਤ ਖਬਰ ਹੈ। ਇਹ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਗਲਤ ਇਨਫੋਰਮੇਸ਼ਨ ਹੈ ਬਿਲਕੁਲ, ਜਿਹੜੀ ਸਾਂਝੀ ਨਾ ਕੀਤੀ ਜਾਵੇ, ਨਾ ਹੀ ਅੱਗੇ ਇਸ ਤਰ੍ਹਾਂ ਫਾਰਵਰਡ ਕੀਤੀ ਜਾਵੇ। ਸਿਰਫ ਬਲੈਕ ਆਊਟ ਦੀ ਖਬਰ ਜਿਹੜੀ ਹੈ ਉਹ ਆਈ ਹੈ ਕਿ ਵੈਸ਼ਨੂ ਦੇਵੀ ਮੰਦਿਰ ਹੈ ਜਿਹੜਾ, ਉੱਥੇ ਬਲੈਕ ਆਊਟ ਦੀ ਜਿਹੜੀ ਇਨਫੋਰਮੇਸ਼ਨ ਹੈ ਉਹ ਆਈ ਹੈ, ਲੇਕਿਨ ਕਿਸੇ ਤਰ੍ਹਾਂ ਦੇ ਹੁਣ ਤੱਕ ਦੇ ਅਟੈਕ ਦੀ ਕੋਈ ਖਬਰ ਨਹੀਂ ਹੈ।
ਜੀ
ਜਿੱਥੇ ਕਿਤੇ ਇਹ ਖਬਰ ਚੱਲ ਰਹੀ ਹੈ WhatsApp ਦੇ ਉੱਤੇ ਜਾਂ ਕੁਛ ਇੱਕ, ਜੇ ਤੁਸੀਂ ਕਹਿ ਰਹੇ ਹੋ ਕਿ ਕਿਸੇ ਮੀਡੀਆ ਅਦਾਰੇ ਨੇ ਚਲਾਈ ਹੈ, ਤੇ ਉਹ ਬਿਲਕੁਲ ਗਲਤ ਹੈ ਔਰ ਉਹ ਬਿਲਕੁਲ ਰੋਂਗ ਇਨਫੋਰਮੇਸ਼ਨ ਹੈ। ਬਲੈਕ ਆਊਟ ਜ਼ਰੂਰ ਕੀਤਾ ਹੈ ਵੈਸ਼ਨੂ ਦੇਵੀ ਮੰਦਿਰ, ਮੈਂ ਫਿਰ ਤੁਹਾਨੂੰ ਦੱਸ ਰਿਹਾ, ਹਿਮਾਚਲ, ਪੰਜਾਬ, ਰਾਜਸਥਾਨ ਇੱਥੇ ਬਲੈਕ ਆਊਟ ਕੀਤਾ ਗਿਆ।
ਜੀ
ਜਿਹੜੇ ਜਿਹੜੇ ਸ਼ਹਿਰਾਂ ਦੇ ਵਿੱਚ ਉਹਦੀ ਇਨਫੋਰਮੇਸ਼ਨ ਵੀ ਮੈਂ ਤੁਹਾਨੂੰ ਦੇ ਦਿੰਦਾ। ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਬਲੈਕ ਆਊਟ ਕੀਤਾ ਗਿਆ, ਸਾਇਰਨ ਵੱਜੇ ਨੇ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ। ਹੁਣੇ ਹੁਣੇ ਕੁਝ ਦੇਰ ਪਹਿਲਾਂ ਚੰਡੀਗੜ੍ਹ ਤੇ ਮੋਹਾਲੀ ਦੋਨਾਂ ਦੇ ਵਿੱਚ ਪੂਰਨ ਤੌਰ ਦੇ ਉੱਤੇ ਬਲੈਕ ਆਊਟ ਕੀਤਾ ਗਿਆ। ਜਲੰਧਰ ਦੇ ਵਿੱਚ ਬਲੈਕ ਆਊਟ ਕੀਤਾ ਗਿਆ। ਮੈਂ ਫਿਰ ਤੁਹਾਨੂੰ ਇਨਫੋਰਮੇਸ਼ਨ ਦੇ ਦਿੰਦਾ, ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਬਲੈਕ ਆਊਟ ਹੈ, ਜਲੰਧਰ ਦੇ ਵਿੱਚ ਬਲੈਕ ਆਊਟ ਕੀਤਾ ਗਿਆ।
ਜੀ
ਇਹ ਬਲੈਕ ਆਊਟ ਜਿਹੜਾ ਇਹ ਖਦਸ਼ਾ ਜਤਾਇਆ ਜਾ ਰਿਹਾ ਕਿ ਜਿਹੜੇ ਏਅਰ ਸਟ੍ਰਾਈਕਸ ਪਠਾਨਕੋਟ ਔਰ ਜੰਮੂ ਦੇ ਉੱਤੇ ਹੋਈਆਂ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਿੱਥੇ ਜਿੱਥੇ ਮਿਲਟਰੀ ਕੈਂਟੋਨਮੈਂਟਸ ਨੇ ਜਾਂ ਏਅਰ ਬੇਸਿਸ ਨੇ, ਅਸੀਂ ਸਵੇਰੇ ਵੀ ਵਲਨਰੇਬਿਲਿਟੀ ਦੀ ਗੱਲ ਕਰ ਰਹੇ ਸੀਗੇ ਕਿ ਕੱਲ ਰਾਤ ਦੇ ਅਟੈਕਸ ਜਿਹੜੇ ਭਾਰਤ ਨੇ ਨਿਊਟਰਲਾਈਜ਼ ਕੀਤੇ ਸੀ, ਉਹ ਬਠਿੰਡੇ ਹੋਇਆ, ਉਹ ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਪਠਾਨਕੋਟ, ਇਹਨਾਂ ਥਾਵਾਂ ਦੇ ਉੱਤੇ ਹੁੰਦਾ ਹੈ।
ਜੀ ਜੀ ਪਠਾਨਕੋਟ ਜੀ
ਰਾਜਸਥਾਨ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਰਾਜਸਥਾਨ ਦੇ ਵਿੱਚ ਬੀਕਾਨੇਰ ਜਿਹੜਾ ਹੈ, ਰਾਜਸਥਾਨ ਦਾ ਬੀਕਾਨੇਰ ਔਰ ਗੰਗਾਨਗਰ ਔਰ ਜੈਸਲਮੇਰ, ਇਹ ਤਿੰਨ ਸ਼ਹਿਰ ਜਿਹੜੇ ਨੇ, ਅਨੂਪਨਗਰ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਗੰਗਾਨਗਰ ਦੇ ਨਾਲ ਹੀ ਅਨੂਪਨਗਰ ਪੈਂਦਾ ਹੈ, ਬਾਰਡਰ ਦੇ ਬਿਲਕੁਲ ਨੇੜੇ ਲੱਗਦਾ ਏਰੀਆ।
ਜੈਸਲਮੇਰ ਜੀ
ਬਹੁਤ ਵੱਡੀ ਗਿਣਤੀ 'ਚ ਪੰਜਾਬੀ ਬੈਲਟ ਵੀ ਇਸ ਇਲਾਕੇ ਦੇ ਵਿੱਚ, ਜਿਹੜੇ ਪੰਜਾਬੀ ਸਪੀਕਿੰਗ ਲੋਕ ਵੀ ਨੇ ਰਾਜਸਥਾਨ ਦੇ ਵਿੱਚ, ਜਿਹੜੇ ਭਰਾ ਵਸਦੇ ਨੇ ਉੱਥੇ, ਉਹ ਇਹ ਏਰੀਆ ਜਿਹੜਾ ਬਲੈਕ ਆਊਟ ਕੀਤਾ ਗਿਆ। ਜੈਸਲਮੇਰ, ਸ਼੍ਰੀ ਗੰਗਾਨਗਰ ਦੇ ਅਨੂਪਨਗਰ ਔਰ ਬੀਕਾਨੇਰ, ਇਹ ਰਾਜਸਥਾਨ ਦੇ ਤਿੰਨ ਸ਼ਹਿਰ ਨੇ ਜਿਹੜੇ ਬਲੈਕ ਆਊਟ ਕੀਤੇ ਗਏ ਨੇ। ਪੰਜਾਬ ਦੇ ਵਿੱਚ ਮੋਹਾਲੀ, ਚੰਡੀਗੜ੍ਹ ਤੇ ਜਲੰਧਰ ਬਲੈਕ ਆਊਟ ਨੇ। ਗੁਰਦਾਸਪੁਰ ਦੀ ਇਨਫੋਰਮੇਸ਼ਨ ਆਪਣੇ ਕੋਲ ਪਹਿਲਾਂ ਹੀ ਸੀਗੀ ਕਿ ਰਾਤ ਨੂੰ 9 ਵਜੇ ਤੋਂ ਸਵੇਰੇ 5 ਵਜੇ ਤੱਕ ਬਲੈਕ ਆਊਟ ਹੋਣਾ ਸੀਗਾ, ਇਹ ਇਨਫੋਰਮੇਸ਼ਨ ਸਾਡੇ ਕੋਲ ਸੀਗੀ।
ਜੀ 5 ਵਜੇ ਤੱਕ
ਔਰ ਜਿੱਥੋਂ ਤੱਕ ਸਵਾਲ ਹੈ ਕਿ ਜੰਮੂ ਦੇ ਵਿੱਚ ਨੁਕਸਾਨ ਦੀ ਜਾਂ ਜੰਮੂ ਦੇ ਵਿੱਚ ਕਿਸੇ ਤਰ੍ਹਾਂ ਦੀ, ਉਹ ਇਨਫੋਰਮੇਸ਼ਨ ਹਾਲੇ ਤੱਕ ਸਟੀਕ ਕਿਸੇ ਕੋਲੇ ਅਧਿਕਾਰਿਕ ਇਨਫੋਰਮੇਸ਼ਨ ਨਹੀਂ ਹੈ। ਜੇ ਕੋਈ WhatsApp ਦੇ ਜ਼ਰੀਏ ਕੋਈ ਗੱਲ ਕਰ ਰਿਹਾ ਹੈ ਜਾਂ ਕੋਈ ਆਪਦੇ ਤੌਰ ਤੇ ਕਹਿ ਰਿਹਾ ਤਾਂ ਉਹਦੇ ਤੇ ਯਕੀਨ ਨਾ ਕੀਤਾ ਜਾਵੇ। ਔਰ ਜਿਹੜੇ ਸੁਸਾਈਡ ਡਰੋਨਸ ਪਾਕਿਸਤਾਨ ਦੇ ਵੱਲੋਂ ਸਿੱਟੇ ਗਏ ਆ, ਉਹ 8 ਦੇ ਕਰੀਬ ਜਿਹੜੇ ਆ, ਉਹ S-400 ਜਿਹੜਾ ਸਾਡਾ ਡਿਫੈਂਸ ਸਿਸਟਮ ਹੈ ਉਹਨੇ ਸਿੱਟਦੇ ਆ। ਦੂਜੀ ਗੱਲ, F-16 ਜਹਾਜ਼ ਜਿਹੜਾ ਸਿੱਟਿਆ ਗਿਆ ਜੰਮੂ ਦੇ ਵਿੱਚ, ਉਹਦੀ ਜਾਣਕਾਰੀ ਮੈਂ ਚਾਹੂੰਗਾ ਕਿ ਤੁਸੀਂ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰੋ।
ਜੀ ਬਿਲਕੁਲ, ਜੰਮੂ ਦੇ ਵਿੱਚ ਪਾਕਿਸਤਾਨ ਦਾ ਜਿਹੜਾ F-16 ਜਹਾਜ਼ ਸੀਗਾ ਉਸ ਨੂੰ ਡੇਗਿਆ ਗਿਆ ਗਾ। S-400 ਦੇ ਵੱਲੋਂ, ਏਅਰ ਡਿਫੈਂਸ ਸਿਸਟਮ ਦੇ ਵੱਲੋਂ ਹੀ ਕੰਮ ਕੀਤਾ ਜਾ ਰਿਹਾ, ਬਾਕੀ ਜਿਹੜੇ ਸਾਡੇ ਡਰੋਨਸ ਦੇ ਰਾਹੀਂ ਕੰਮ ਕੀਤਾ ਜਾ ਰਿਹਾ। ਪੂਰੀਆਂ ਟੀਮਾਂ ਐਕਟਿਵ ਨੇ। ਸ਼ਾਮ ਦੇ ਵੇਲੇ ਵੀ ਜ਼ਿਕਰ ਕੀਤਾ ਸੀ ਆਪਾਂ, ਦਿਨ ਦੇ ਵੇਲੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਵੱਲੋਂ ਅੱਜ ਫੇਰ ਹਾਈ ਲੈਵਲ ਇੱਕ ਮੀਟਿੰਗ ਕੀਤੀ ਗਈ ਸੀ ਤਿੰਨੇ ਸੈਨਾ ਦੇ ਮੁਖੀਆਂ ਦੇ ਨਾਲ, ਬਾਕੀ ਅਧਿਕਾਰੀਆਂ ਦੇ ਨਾਲ, ਤੇ ਉਹਨਾਂ ਨੂੰ ਸ਼ਾਮ ਦੇ ਵੇਲੇ ਹੀ ਪ੍ਰਧਾਨ ਮੰਤਰੀ ਨੇ ਕਹਿ ਦਿੱਤਾ ਸੀ ਕਿ ਤੁਸੀਂ ਤਿਆਰ ਰਹੋ ਐਮਰਜੈਂਸੀ ਦੇ ਲਈ।
ਇਨਫੋਰਮੇਸ਼ਨ ਇਹ ਆ ਰਹੀ ਹੈ ਕਿ ਬਾਰਡਰ ਏਰੀਆ ਜਿੰਨਾ ਪੰਜਾਬ ਦਾ ਤਕਰੀਬਨ ਬਲੈਕ ਆਊਟ ਕਰ ਦਿੱਤਾ ਗਿਆ। ਫਾਜ਼ਿਲਕਾ, ਈਵਨ ਮੋਗੇ ਤੱਕ, ਫਿਰੋਜ਼ਪੁਰ, ਇਹ ਬਲੈਕ ਆਊਟ ਕੀਤੇ ਗਏ ਨੇ। ਹਾਲਾਂਕਿ ਅਸੀਂ ਜਿਵੇਂ ਜਿਵੇਂ ਸਾਡੇ ਤੱਕ ਇਨਫੋਰਮੇਸ਼ਨ ਰਾਈਟ ਆ ਰਹੀ ਹੈ, ਤਰਨਤਾਰਨ ਜਿਹੜਾ ਉਹ ਬਲੈਕ ਆਊਟ ਕੀਤਾ ਗਿਆ, ਗੁਰਦਾਸਪੁਰ ਜਿਹੜਾ ਬਲੈਕ ਆਊਟ ਇਹਦਾ ਪਹਿਲਾਂ ਹੀ ਜ਼ਿਕਰ ਕੀਤਾ ਸੀਗਾ। ਜੰਮੂ ਦੇ ਵਿੱਚ ਕਿਸੇ ਤਰ੍ਹਾਂ ਦੇ ਨੁਕਸਾਨ ਦੀ ਕੋਈ ਖਬਰ ਹਾਲੇ ਤੱਕ ਨਹੀਂ ਆਈ, ਪਰ ਜਿਹੜੀਆਂ ਤਸਵੀਰਾਂ ਆਈਆਂ, ਤੁਸੀਂ ਇੱਕ ਵੀਡੀਓ ਜਿਹੜੀ ਦੇਖ ਰਹੇ ਹੋ ਜਿਹਦੇ ਵਿੱਚ ਇੱਕ ਵਿਅਕਤੀ ਆਪਦੇ ਫਾਦਰ ਨੂੰ ਆਵਾਜ਼ ਮਾਰ ਰਿਹਾ ਔਰ ਹਵਾ ਦੇ ਵਿੱਚ ਤੁਹਾਨੂੰ ਲਾਈਟ ਤਰ੍ਹਾਂ ਜਗਦੀ ਹੋਈ ਕੀ ਚੀਜ਼ ਨਜ਼ਰ ਆ ਰਹੀ ਹੈ, ਉਹ ਜਿਹੜੇ ਉਹ ਸੈਲਫ ਸੁਸਾਈਡ ਡਰੋਨਸ ਨੇ ਉਹਨਾਂ ਨੂੰ ਨਿਊਟਰਲਾਈਜ਼ ਕੀਤਾ ਗਿਆ। S-400 ਜਿਹੜਾ ਸਾਡਾ ਡਿਫੈਂਸ ਸਿਸਟਮ ਇੰਨਾ ਸਟਰੋਂਗ ਹੈ ਕਿ ਉਹ ਇਹਨਾਂ ਨੂੰ ਨਿਊਟਰਲਾਈਜ਼ ਕਰਨ ਦੇ ਵਿੱਚ ਕਾਮਯਾਬ ਹੋਇਆ। ਨਾਲ ਨਾਲ ਤਸਵੀਰਾਂ ਵੀ ਮੈਂ PCR team ਨੂੰ ਕਹੂੰਗਾ ਕਿ ਉਹ ਦਰਸ਼ਕਾਂ ਦੇ ਨਾਲ ਤਸਵੀਰਾਂ ਜ਼ਰੂਰ ਸਾਂਝੀਆਂ ਕਰਦੇ ਰਹਿਣ, ਦਰਸ਼ਕਾਂ ਨੂੰ ਉਹ ਤਸਵੀਰਾਂ ਦਿਖਾਉਂਦੇ ਰਹਿਣ ਕਿ ਜਿਹੜੀ ਇਨਫੋਰਮੇਸ਼ਨ ਆ ਰਹੀ ਹੈ, ਜਿਵੇਂ ਜਿਵੇਂ ਅਸੀਂ ਉਹ ਇਨਫੋਰਮੇਸ਼ਨ ਸਾਰੀ ਸਾਂਝੀ ਕਰ ਰਹੇ ਹਾਂ। ਇਹ ਵੀ ਹੈ, ਬਾੜਮੇਰ ਦੇ ਵਿੱਚ ਕੰਪਲੀਟ ਬਲੈਕ ਆਊਟ ਕਰ ਦਿੱਤਾ ਗਿਆ, ਤਕਰੀਬਨ 3 ਮਿੰਟ ਪਹਿਲਾਂ ਦੀ ਇਹ ਇਨਫੋਰਮੇਸ਼ਨ ਜਿਹੜੀ ਆ ਰਹੀ ਹੈ ਰਾਜਸਥਾਨ ਦੇ ਬਾੜਮੇਰ ਦੇ ਵਿੱਚ।
ਜੀ,
ਔਰ ਜੰਮੂ ਦੇ ਨੇੜੇ ਜਿਹੜੇ ਡਰੋਨਸ ਨੇ ਉਹਨਾਂ ਨੂੰ ਜਿਹੜਾ ਨਿਊਟਰਲਾਈਜ਼ ਕੀਤਾ ਗਿਆ, ਉਹਦੀ ਵੀ ਇਨਫੋਰਮੇਸ਼ਨ ਜਿਹੜੀ ਹੈ ਉਹ ਅਧਿਕਾਰਕ ਤੌਰ ਦੇ ਉੱਤੇ
ਮੈਨੂੰ ਲੱਗਦਾ ਜੰਮੂ ਦੇ ਜਿਹੜੇ ਸ਼ਹਿਰਾਂ ਨੂੰ ਟਾਰਗੇਟ ਕੀਤਾ ਗਿਆ ਉਹਨਾਂ ਦੇ ਵੀ ਨਾਮ ਮੱਕੜ ਸਾਹਿਬ ਅਸੀਂ ਜ਼ਰੂਰ ਨਾਲ ਸਾਂਝੇ ਕਰ ਦਈਏ। ਜੰਮੂ, ਸਾਂਬਾ, ਕੇਰਨ, ਤੰਗਧਾਰ, ਕਰਨਾਹ, ਅਖਨੌਰ, ਇਹਨਾਂ ਸ਼ਹਿਰਾਂ ਨੂੰ ਵੀ ਇਹ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਮਾਮ ਜੰਮੂ ਕਸ਼ਮੀਰ ਦੇ ਜਿਹੜੇ ਸ਼ਹਿਰ ਨੇ।
ਜਿਹੜੀ